ਹਾਂ ਪਰੇ ਹੋ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ। ਚੋਟੀਆਂ ਪਿੰਡ ਦੋਸਤੋ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗੇ ਦਾ ਪਿੰਡ, ਫ਼ਤਹਿਗੜ੍ਹ ਪੰਜਤੂਰ ਤੋਂ ਕਿਲੋਮੀਟਰ ਦੀ ਦੂਰੀ ਆ, ਜੋਗੇ ਵਾਲੇ ਤੋਂ ਕੋਈ 5 ਕਿਲੋਮੀਟਰ ਆ ਤੇ ਮਖੂ ਸ਼ਹਿਰ ਤੋਂ ਦੋਸਤੋ ਕੋਈ 15 ਕਿਲੋਮੀਟਰ ਦੀ ਦੂਰੀ ਆ, ਜੀਰੇ ਤੋਂ ਕੋਈ 15-17 ਕਿਲੋਮੀਟਰ ਦੀ ਦੂਰੀ ਆ, ਕੋਟ ਈਸੇ ਖਾਂ ਤੋਂ ਵੀ ਕੋਈ 15 ਕੁ ਕਿਲੋਮੀਟਰ ਆ, ਧਰਮਕੋਟ ਤੋਂ 15 ਕਿਲੋਮੀਟਰ ਦੀ ਦੂਰੀ ਆ। ਦੋਸਤੋ, ਸਾਰੇ ਥਾਵਾਂ ਦੀ ਤੁਹਾਨੂੰ ਜਿਹੜੀ ਦੂਰੀ ਆਪਾਂ ਦੱਸ ਦਿੱਤੀ ਆ। ਕੋਈ ਵੀਰ ਮੋਗੇ ਤੋਂ ਆ ਰਿਹਾ ਤਾਂ ਕੋਈ 28-27 ਕਿਲੋਮੀਟਰ ਦੀ ਦੂਰੀ ਆ ਪਿੰਡ ਚੋਟੀਆਂ ਦੀ, ਬਿਲਕੁਲ ਨੇੜੇ ਫ਼ਤਹਿਗੜ੍ਹ ਪੰਜਤੂਰ। ਵੀਰ ਸੋਨੂੰ ਕੋਲ ਪਹੁੰਚੇ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਅੱਜ ਟੋਟਲ 9 ਤੋਂ 10 ਮੱਝਾਂ ਦਿਖਾਉਣੀਆਂ, ਪਸ਼ੂ ਸਾਰੇ ਸੂਏ ਸਵਾਏ ਆ। ਸੋ ਕੋਈ ਵੀਰ ਦੋ ਡੰਗ ਚੋਕੇ, ਚਾਰ ਟਾਈਮ ਚੋਕੇ ਆਪਣੀ ਤਸੱਲੀ ਨੂੰ ਯਕੀਨੀ ਤੁਸੀਂ ਬਣਾ ਸਕਦੇ ਦੋਸਤੋ ਘਰ ਆਣ ਕੇ ਚੋ ਕੇ। ਤੇ ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ। ਤੇ ਤਰੀਕ ਤੁਸੀਂ ਅੱਜ ਨੋਟ ਕਰ ਲਓ, 8 ਫਰਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਆ। ਕੱਲ ਦੋਸਤੋ ਮਾਰਨਿੰਗ ਸਵੇਰ 9 ਫਰਵਰੀ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਸੋ ਪਸ਼ੂ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਮਿਲ ਜਾਂਦੀ ਆ, ਦੂਜੇ ਸੂਬੇ, ਪਹਿਲੇ ਸੂਬੇ ਝੋਟੀਆਂ, ਤੀਜੇ ਸੂਬੇ, ਹਰ ਇੱਕ ਤਰ੍ਹਾਂ ਦੇ ਜਿਹੜੇ ਦੋਸਤੋ ਪਸ਼ੂ ਮਿਲ ਜਾਂਦੇ ਆ। ਜ਼ਿਆਦਾਤਰ ਮੱਝਾਂ ਦਾ ਵਪਾਰ ਆ, ਮੱਝਾਂ ਆਉਂਦੀਆਂ ਨੇ ਇਸ ਘਰੇ ਤੇ ਕਾਫੀ ਲੰਬੇ ਸਮੇਂ ਤੋਂ ਵੈਸੇ ਪਸ਼ੂ ਵਪਾਰ ਦਾ ਕੰਮ ਆ। ਬਾਕੀ ਆਓ ਆਪਣੀ ਨਰਕ ਪਰਖਾ ਤਸੱਲੀ ਆ ਉਹ ਪਹਿਲ ਦੇ ਆਧਾਰ ਤੇ ਕਰ ਲਿਆ ਕਰੋ, ਤਾਂ ਜੋ ਦੋਸਤੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਾਂਭੇ ਦਾ ਕੋਈ ਵੀਰ ਸ਼ਿਕਾਰ ਨਾ ਹੋਵੇ। ਤੇ ਆਓ ਲੈਂਦੇ ਆ ਜਾਣਕਾਰੀ ਵੀਰ ਸੋਨੂੰ ਤੋਂ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਬੜੇ ਵਧੀਆ।
ਸੰਧੂ ਸਾਹਿਬ ਜੀ ਆਪਣੇ ਕੋਲ ਹਾਂ, ਦਹੇ ਸੂਈਆਂ ਜੀ।
10 ਪਸ਼ੂ ਹੈ ਜੀ। ਠੀਕ ਹੈ ਜੀ।
ਹਾਂ, ਤਾਜ਼ੀਆਂ ਸੂਈਆਂ ਸਾਰੀਆਂ।
ਤਾਜ਼ੀਆਂ।
ਇੱਕ ਵਾਰੀ ਗੱਲ ਦੱਸ ਕੇ, ਸਾਰੀਆਂ ਹਫ਼ਤੇ ਦੇ ਅੰਦਰ ਦੀਆਂ ਸੂਈਆਂ ਸੰਧੂ ਸਾਹਿਬ ਜੀ।
ਅੱਛਾ ਜੀ।
ਇੱਕੋ ਮੈਂ ਹੋਊਗੀ 12-13 ਦਿਨਾਂ ਦੀ ਸੂਈ।
ਅੱਛਾ, ਬਾਕੀ ਸਾਰੀਆਂ ਹਫਤੇ ਦੇ ਅੰਦਰ ਬਾਹਰ ਹੀ ਹੈ।
ਹਾਂ, ਬਾਕੀ ਹਫ਼ਤੇ ਦੇ ਅੰਦਰ ਦੀਆਂ ਹੀ ਆ। ਪੰਜ ਚਾਰ ਆ ਬੱਚੇ, ਇੱਕ ਉਧਰ ਕੋਲ, ਇੱਕ ਆ ਪਿੱਛੇ ਤੁਹਾਡੇ ਕੋਲ।
ਲਓ ਦੋਸਤੋ, ਠੀਕ ਹੈ ਜੀ।
ਹਾਂਜੀ
ਸੋ ਲਵੇ ਬੱਚੇ ਆ ਦੋਸਤੋ ਕਿ ਹਫਤੇ ਦੇ ਅੰਦਰ ਬਾਹਰ ਵੈਸੇ ਵੇਖਦੇ ਆ ਸਾਰੀ ਪਤਾ ਲੱਗ ਜਾਂਦਾ, ਜਿਹੜੇ ਕੋਈ ਬੱਚੇ ਹਫਤੇ 10 ਦਿਨਾਂ ਦੇ ਅੰਦਰ ਅੰਦਰ ਹੁੰਦੇ ਆ। ਇੱਕ ਜਿਹੜੀ ਮੱਝ ਆ ਕੋਈ 12-13 ਦਿਨਾਂ ਦੀ ਸੂਈ ਆ, ਉਹ ਆਪਾਂ ਤੁਹਾਨੂੰ ਦੱਸ ਦਵਾਂਗੇ। ਬਾਕੀ ਦੁੱਧ ਰਿਕਾਰਡ ਜਿਹੜੀ ਬੌਲੇ ਤੇ ਚੱਲਦੀ ਆ ਉਹਦੀ ਡਿਟੇਲ ਤੁਹਾਨੂੰ ਮਿਲ ਜੂਗੀ। ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਅੱਛਾ ਸੋਨੂੰ ਵੀਰ, ਪਹਿਲੇ ਨੰਬਰ ਤੋਂ ਕਿਹੜੇ ਪਾਸੇ ਕਰਦੇ ਆ ਸਟਾਰਟ?
ਸੰਧੂ ਸਾਹਿਬ ਇਧਰੋਂ ਕਰੋ ਸਟਾਰਟ ਤੁਸੀਂ।
ਲਿਓ ਜੀ। ਅੱਛਾ, ਤੇ ਕਰੀਏ ਡਿਟੇਲ ਸਾਂਝੀ, ਸੂਆ ਕਿੰਨਾ?
ਤੀਜਾ ਮੰਨ ਲੈ, ਚੌਥਾ ਮੰਨ ਲੈ, ਇੱਕ ਹਫ਼ਤੇ ਦੀ ਸੂਈ, 9 ਕਿਲੋ ਦੁੱਧ ਥੱਲੇ ਜੀ।
ਹਾਂਜੀ, ਓਕੇ।
ਹਾਂਜੀ,
ਲਓ ਜੀ, ਇੱਕ ਹਫਤੇ ਦੀ ਸੂਈ ਆ ਦੋਸਤੋ, 9 ਕਿਲੋ ਦੁੱਧ, ਤੀਜਾ ਸੂਆ ਕੋਈ ਵੀਰ ਮੰਨ ਲਏ, ਦੂਜਾ ਮੰਨ ਲਿਆ ਕਿ ਸਮਝ ਕਿਸੇ ਵੀਰ, ਕੋਈ ਚੌਥਾ ਵੀ ਮੰਨ ਲਏ।
ਕੋਈ ਚੌਥਾ ਮੰਨ ਲੈ, ਕੋਈ ਚੱਕਰ ਨਹੀਂ।
ਸੂਵੇ ਗਾਂ ਜਿਹੜੇ ਦੋਸਤੋ ਬਣੇ ਆ, ਜਿਵੇਂ ਜਿਵੇਂ ਮੱਝਾਂ ਸੂੰਦੀਆਂ ਨੇ।
ਚਵਾਈ ਵਿਖਾਓ, ਥਣ ਥੁਣ ਵਿਖਾਓ ਜੀ ਇਹਦੇ।
ਤੇ ਬੱਚਾ ਮਗਰ ਦੇ ਕੱਟੀ ਹੈ ਜੀ, ਮਗਰ ਕੱਟਾ।
ਮਗਰ ਕੱਟਾ ਜੀ, ਕੱਟਾ ਸੰਧੂ ਸਾਹਿਬ ਆ ਮੁੜ।
ਤੇ ਅੱਜ ਬੌਲੇ ਜੀ ਇਹ।
ਹਾਂ, ਨਹੀਂ ਬੋਲੇ ਤੇ ਲਾ ਲਓ, ਕੋਈ ਬੋਲੇ ਚ ਬਾਹਰ ਨਿਕਲ ਗਈ ਲਾ ਲਓ।
ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਬੌਲੇ ਉੱਤੇ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ।
ਆ ਮੋਟਰਸਾਈਕਲ ਪਰੇ ਕਰ ਜੇ,
ਤੇ ਆਹ ਫੇਸ ਕੁਆਲਿਟੀ ਜਾਂ ਬਾਕੀ ਬਾਡੀ ਸਟਰਕਚਰ ਇਸ ਮੱਝ ਦਾ ਤੁਹਾਨੂੰ ਆਪਾਂ ਪੂਰੀ ਤਸੱਲੀ ਨਾਲ ਦਿਖਾ ਦਿੰਦੇ ਆ।
ਬ੍ਰੇਕ ਕੇ ਮੋਟਰਸਾਈਕਲ ਵਾਲਾ ਸਾਈਡ ਕਰੀ।
ਬਾਕੀ ਇੱਕ ਟਾਈਮ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦੇ ਕੋਈ 4 ਵਜੇ ਦਾ ਸਮਾਂ। ਵੈਸੇ ਜਿਹੜਾ ਦੋਸਤੋ ਚੁਆਈ ਦਾ ਸਮਾਂ ਹੋਇਆ ਪਿਆ ਫਿਲਹਾਲ, ਆਰਡਰ ਤੋਂ ਨਾਰਮਲੀ ਤੁਹਾਨੂੰ ਪਤਾ ਲੱਗ ਜਾਊਗਾ, ਭਰੇ ਭਾਂਡੇ ਪਏ ਆ, ਹਜੇ ਚੁਆਈ ਹੋਣੀ ਬਾਕੀ ਆ ਇਹਨਾਂ ਪਸ਼ੂਆਂ ਦੀ।
ਬਸ ਬਸ
ਹਾਂ ਲਓ ਜੀ, ਅੱਛਾ ਸੋਨੂੰ ਵੀਰ, ਦੱਸਿਆ ਨਹੀਂ ਮਤਲਬ ਕਿ ਬੌਲਾ ਹੁਣ ਕਿੰਨਾ ਸੀਗਾ
ਸੰਧੂ ਸਾਹਿਬ 9 ਮੰਨ ਲਿਆ, ਆਪਾਂ 8 ਨਾਲ ਭੇਜਾਂਗੇ ਜੀ।
ਤੇ ਚਵਾ ਪਸਮਾ ਦੀ ਤਸੱਲੀ ਕਿਸੇ ਪਸ਼ੂ ਦਾ ਮੈਨੂੰ
ਚਵਾ ਇੱਕ ਨੰਬਰ ਹੋਊਗਾ ਜੀ। ਕਿਸੇ ਦਾ ਵੀ ਲਾਮਾ ਆਪਾਂ ਨੂੰ ਤੁਹਾਨੂੰ ਫੋਨ ਕਰੇ, ਤੁਹਾਨੂੰ ਪਿਛਲੀ ਵੀਡੀਓ 'ਚ ਵੀ ਇਹ ਗੱਲ ਕਹੀ ਸੀ।
ਆ।
ਚਵਾਈ ਤੋਂ ਕੋਈ ਮੈਂ ਨਾ ਮਾੜੀ ਹੋਊਗੀ ਜੀ ਆਪਣੀ।
ਠੀਕ ਹੈ ਭਰਾ। ਤੇ ਮਗਰ ਕੱਟੀ ਤੇ ਕੱਟਾ ਆ।
ਹਾਂਜੀ, ਮਗਰ ਕਟਾਈ ਸੰਧੂ। ਹਾਂਜੀ,
ਹੁਣ ਇਹ ਸੂਈ ਨੂੰ ਕਿੰਨਾ? ਤੀਜਾ 10 ਕੁ ਦਿਨ।
ਇਹਨੂੰ 10 ਕੁ ਦਿਨ ਹੋ ਗਏ ਸੰਧੂ ਸਾਹਿਬ ਸੂਈ ਨੂੰ। ਹਾਂਜੀ
ਲਓ ਜੀ, ਮਗਰ ਕੱਟਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, 9 10 9 ਤੇ ਜਿਹੜੀ ਹੁਣ ਚੱਲਦੀ ਪਈ ਆ। ਤੇ ਸੋਨੂੰ ਭਾਈ ਮੁੱਲ
ਸੰਧੂ ਸਾਹਿਬ ਮੁੱਲ 75 80 ਜੋ ਮਰਜੀ, 70 ਦੀ ਦੇਣੀ ਹੈ।
ਆ 70 ਦੀ, ਹਾਂ ਨਾਲ ਹੀ ਗੱਲ ਹੀ ਆ।
ਹਾਂਜੀ, 70,000। ਹਾਂ ਨਾ ਵਾਲੀ ਜੀ।
ਬਈ ਰੇਟ ਵੀ ਸੋਨੂੰ ਉਨੇ ਕਿ ਪਹਿਲਾਂ ਆਪਾਂ ਕਰਨੇ ਆ ਵੀ ਜਿਹੜੇ ਜਿੱਥੇ ਕਿ ਥੋੜਾ ਬਹੁਤਾ ਕਰਕੇ ਤੇ ਦੇ ਲੈ ਹੋ ਜੀ।
ਮੈਂ ਕਿਹਾ ਮੈਂ ਉੱਡਦੀਆਂ ਜਾਣ ਜੀ, ਉੱਡਦੀਆਂ ਜਾਣ ਸੰਧੂ ਸਾਹਿਬ ਜਿਹੜੀਆਂ।
ਠੀਕ ਆ ਜੀ।
ਹਾਂਜੀ,
ਲਓ ਵੀ 70,000 ਦੀ ਭਰਾਵੋ ਇਹ ਮੱਝ ਮਿਲ ਜੂਗੀ। ਵੈਸੇ ਅੱਗੇ ਗਰਮੀ ਦਾ ਜਿਵੇਂ ਆਪਾਂ ਰੁੱਖ ਵੇਖਦੇ ਆ, ਬਿਲਕੁਲ ਮਾਲ ਅੱਗੇ ਤੇਜ਼ ਹੋਣਾ। ਫਿਲਹਾਲ
ਦੂਜਾ ਸੂਆ ਝੋਟੀ ਸੰਧੂ ਸਾਹਿਬ, ਚੌਥੇ ਡੰਗ ਦੀ ਸੂਈ। ਆਹ ਕੱਟੀ ਹੈ ਜੀ, ਨਾਲ ਬੱਚਿਆਂ ਦੇ ਨਾੜੂ ਵਿਖਾਈ ਹੋਈ ਨਾਲ ਨਾਲ।
ਦੂਜਾ ਸੂਆ। ਲਓ ਜੀ, ਮਗਰ ਕੱਟੀ ਆ ਤੇ ਦੂਜਾ ਸੂਆ।
ਹਾਂਜੀ, ਮਗਰ ਕੱਟੀ।
ਤੇ ਦਿਨ ਕਿੰਨੇ ਦੱਸੇ?
ਚੌਥਾ ਦਿਨ ਦੀ ਸੂਈ ਅੱਜ।
ਚੌਥਾ ਦਿਨ ਹੈ। ਬੱਚਾ ਤੁਸੀਂ ਵੇਖ ਲਿਆ ਦੋਸਤੋ, ਮਗਰ ਕੱਟੀ, ਫੀਮੇਲ ਕਾਫ, ਝੋਟੀ ਦੂਜਾ ਸੂਆ ਸੂਈ ਏ। ਤੇ ਚੌਥੇ ਦਿਨ ਦੇ ਵਿੱਚ ਹੁਣ ਬੌਲਾ ਹੀ ਹੋਊਗਾ ਕਿੰਨਾ ਜੀ?
ਹਾਂਜੀ, ਬੋਲਾ ਜੀ 8 ਕਿਲੋ ਜੇ ਨਾ ਹੋ ਜੇ, 8 ਮੰਨੋ ਤੁਸੀਂ ਜੀ।
8 ਕਿਲੋ। ਲਓ ਜੀ,
ਹਾਂ, ਅੱਜ ਸਵੇਰੇ ਸਾਫ਼ ਕੀਤੀ ਹੈ ਜੀ।
8 ਕਿਲੋ ਹੋ ਸਕਦਾ, 9 ਕਿਲੋ ਹੋ ਸਕਦਾ। ਤੇ ਬਾਕੀ ਚੋਣ ਦੋਸਤੋ ਹਰ ਇੱਕ ਪਸ਼ੂ ਚੰਗਾ ਹੋਊਗਾ। ਬਾਕੀ ਕਿਸੇ ਪਸ਼ੂ ਦੇ ਵਿੱਚ ਥੋੜੀ ਬਹੁਤੀ ਕੋਈ ਕਮੀ ਪੇਸ਼ੀ ਹੋਈ ਤਾਂ ਉਹ ਵੀ ਤੁਹਾਨੂੰ ਦੱਸੀ ਜਾਊਗੀ ਜੇਕਰ ਕਿਸੇ ਦੇ ਵਿੱਚ ਹੋਈ। ਅਦਰਵਾਈਜ਼ ਕੋਈ ਵੀ ਪਸ਼ੂ ਖਰੀਦਣ ਕੋਈ ਵੀਰ ਆ ਰਿਹਾ ਤੇ ਵੈਸੇ ਚੁਬਾਈ ਵਾਲੇ ਪਾਸਿਓਂ ਤਸੱਲੀ ਬਖਸ਼ ਹੋਣਗੇ, ਪਰ ਫਿਰ ਵੀ ਆਪਣੀ ਕੋਈ ਤਸੱਲੀ ਆ, ਪੈਸੇ ਰਕਮ ਲਾਉਣੀ ਆ ਕਿਸੇ ਭੈਣ ਭਰਾ ਸੱਜਣ ਨੇ, ਆਪਣੀ ਤਸੱਲੀ ਜਿਹੜੀ ਜ਼ਰੂਰ ਯਕੀਨੀ ਬਣਾ ਲਿਆ ਕਰੋ ਵੀ ਪਸ਼ੂ ਆਪਣੇ ਖਰੀਦਣ ਦੇ ਲਾਇਕ ਹੈਗਾ ਜਾਂ ਨਹੀਂ।
ਪਰੇ ਜਾ।
ਆ ਲਓ। ਅੱਛਾ ਸੋਨੂੰ ਵੀਰ, ਇਹਦੀ ਮੰਗ ਮੁੱਲ
ਸੰਧੂ ਸਾਹਿਬ ਮੁੱਲ 82 83 ਜੋ ਮਰਜੀ, 78,000 ਦੀ ਦੇਣੀ ਹੈ।
ਹਾਂ 78 ਦੀ।
ਹਾਂਜੀ, 78,000 ਦੀ।
ਠੀਕ ਹੈ ਜੀ,
ਹਾਂ, 9 8 ਕਿਲੋ 9 ਕਿਲੋ ਬੋਲ ਆ ਜੀ, ਚੌਥੇ ਦਿਨ ਦੀ ਸੂਈ ਆ, 11 12 ਕਿਲੋ ਝੋਟੀ ਦੁੱਧ ਦਊਗੀ ਜੀ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ,
ਲਓ ਵੀ ਦੋਸਤੋ, ਮਗਰ ਕੱਟੀ ਸੀ ਪਹਿਲੀ ਮੱਝ ਦਿਖਾਈ, ਉਹਦੇ ਮਗਰ ਕੱਟਾ ਮੇਲ ਕਾਫ। ਤੀਜੇ ਨੰਬਰ ਤੇ ਮੱਝ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਪਰਸੋਂ ਦੀ ਸੰਧੂ ਸਾਹਿਬ ਸੂਈ, ਕੱਟੀ ਮਗਰੇ ਦੇ ਵੀ।
ਪਰਸੋਂ ਦੀ ਸੂਈ, ਮਗਰ ਕੱਟੀ, 10 ਕਿਲੋ ਬੋਲਾ।
ਹਾਂ, 10 ਕਿਲੋ ਬੋਲਾ ਜੀ।
ਮੱਝ ਬੜੀ ਵੱਡੇ ਪੱਲੇ ਦੀ ਆ।
ਹਾਂਜੀ, ਵੱਡੀ 15 ਕਿਲੋ ਵਾਲੀ ਸੰਧੂ ਸਾਹਿਬ ਜੀ।
ਲਓ ਜੀ, ਸੋ ਮੱਝ ਦੋਸਤੋ ਜਿੰਨੇ ਪਸ਼ੂ ਦਿਖਾਵਾਂਗੇ ਸਾਰਿਆਂ ਚੋਂ ਉੱਚੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ।
ਹਾਂ, ਆਪਾਂ ਉਹ ਦੱਸਣਾ
ਤੇ ਕੱਲ ਪਰਸੋਂ ਦੀ ਸੂਈ
ਪਰਸੋਂ ਦੀ ਸੂਈ ਆ, ਬੱਚਾ ਵਿਖਾਈਓ ਨਾਲ ਸੰਧੂ ਸਾਹਿਬ ਜੀ।
ਆ। ਜ਼ਰੂਰ ਜੀ, ਮਗਰ ਕੱਟੀ ਵੀਰ ਨੇ ਦੱਸੀ ਆ, ਕੱਟੀ ਤੁਹਾਨੂੰ ਦਿਖਾ ਦਿੰਨੇ ਆ।
ਹਾਂ, ਆਵੇ।
ਨਾੜੂ ਤੇ ਬੱਚਾ ਆ। ਲਓ ਜੀ, ਕਰੋ ਚੈੱਕ। ਠੀਕ ਹੈ, ਮਗਰ ਕੱਟੀ ਆ ਤੇ ਨਾੜੂ ਤੇ ਬੱਚਾ। ਸੋ ਵੱਡੇ ਕੱਦ ਕਾਠ ਦੇ ਵਿੱਚ ਆ, ਸਰੀਰਕ ਢਾਂਚਾ ਬਹੁਤ ਸੋਹਣਾ, ਖੁੱਲਾ ਸਰੀਰਕ ਢਾਂਚਾ ਮੱਝ ਦਾ, ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਕੱਦ ਦੋਸਤੋ ਦੱਸ ਦਿੰਦੇ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਚੰਗੀ ਰਾਜੀ ਆ, ਵਜਨ ਵੁਜਨ ਪੂਰਾ ਮੱਝ ਦਾ। ਬਾਕੀ ਤੁਸੀਂ ਵੇਖ ਕੇ ਚੈੱਕ ਕਰ ਹੀ ਲੈਣਾ, ਪਸ਼ੂ ਵੇਖਦਿਆਂ ਸਾਰ ਪਤਾ ਲੱਗ ਜਾਂਦਾ। ਚੌੜੇ ਪਿੱਠ ਪੁੜੇ ਦੇ ਵਿੱਚ ਫੁੱਲ ਵਜਨਦਾਰ। ਹੁਣ 9 10 9 10 ਬੌਲੇ ਤੇ ਕੋਈ ਵੀਰ ਮੰਨ ਸਕਦਾ। ਵੈਸੇ ਓਵਰਆਲ ਸਾਰੀ ਬਲੈਕ ਆ, ਕੁਝ ਕੁ ਪੂਛ ਤੇ ਜਿਹੜੇ ਮਗਰ ਵਾਲ ਜਿਹੜੇ ਦੋਸਤੋ ਵਾਈਟ ਹੈਗੇ ਆ। ਠੀਕ ਆ, ਆ ਲਓ ਜੀ, ਆ ਲਓ।
ਚਲ।
ਲੈ ਵੀ। ਅੱਛਾ ਸੋਨੂੰ ਵੀਰ, ਇਹਦੀ ਮੰਗ?
ਸੰਧੂ ਸਾਹਿਬ ਮੁੱਲ ਭਾਵੇਂ 1.35 ਸਵਾ, 1.20 ਦੀ ਦੇਣੀ ਆ ਜੀ।
ਹਾਂ, 1.20 ਦੀ ਕਰ ਦਿਓ ਮਾਨਤਾਨ।
ਹਾਂਜੀ, 1.20 ਦੀ। 15 ਕਿਲੋ ਦੁੱਧ, ਕੋਈ ਹਜ਼ਾਰ ਦੋ ਮਾਨਤਾਨ ਹੋਰ ਹੋ ਜੂਗਾ ਜੀ।
ਠੀਕ ਹੈ ਭਰਾ।
ਹਾਂਜੀ, ਜ਼ਿਆਦਾ ਨਹੀਂ ਫਰਕ ਨਿਕਲਣਾ।
ਲਓ ਵੀ ਦੋਸਤੋ, 1.20 ਦੀ ਵਿੱਚੋਂ 1000 2000 ਦਾ ਮਾਨਤਾਨ ਹੋ ਜਾਊਗਾ। ਤੇ ਵੱਡੀ ਮੱਝ ਆ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਬੇਝਿਜਕ ਕੋਈ ਸੌਦਾ ਕਰ ਲਿਓ, ਭਾਵੇਂ ਸਾਈ ਬਿਆਨਾ ਕਰਕੇ ਅੱਖੀਂ ਆਣ ਕੇ ਦੇਖ ਲਿਓ।
15 ਕਿਲੋ ਸੰਧੂ ਸਾਹਿਬ ਦੁੱਧ ਹੋਊਗੀ।
ਤਾਂ ਵੀਰ ਦੱਸ ਰਿਹਾ ਵੀ 15-14 ਕਿਲੋ ਦੁੱਧ ਭਰੂਗੀ, ਬਾਕੀ ਚੰਗੀ ਸੇਵਾ ਤੇ।
ਚਵਾਈ ਤੋਂ ਕੋਈ ਮੈਂ ਮਾੜੀ ਹੋਵੇ ਤੁਹਾਨੂੰ ਫੋਨ ਕਰ ਸਕਦਾ, ਸਾਨੂੰ ਕਰਨ ਦੀ ਨਹੀਂ ਲੋੜ। ਬਾਕੀ ਵੀਰ ਆਪਦੀ ਵੀਡੀਓ 3-4 ਵਾਰੀ ਚੈੱਕ ਕਰ ਲੈਣ, ਠੀਕ ਹੈ ਜੀ। ਹਾਂਜੀ, 11 ਕਿਲੋ ਦੁੱਧ ਸੰਧੂ ਸਾਹਿਬ ਜੀ।
ਬਿਲਕੁਲ ਜੀ ਬਿਲਕੁਲ। ਅੱਗੇ ਚੌਥੇ ਨੰਬਰ ਤੇ।
ਅੱਜ ਤਾਂ 10 ਤੋਂ 11 ਦਿਨਾਂ ਦੀ ਸੂਈ, ਕੱਟੀ ਮਗਰ ਇਹਦੇ ਵੀ,
ਲਓ ਜੀ, ਚੌਥੇ ਨੰਬਰ ਤੇ ਦੋਸਤੋ 11 ਕਿਲੋ ਹੁਣ ਦੁੱਧ ਤੇ ਮਗਰ ਕੱਟਾ।
ਕੱਟਾ ਮਗਰ ਮੈਨੇ ਸੰਧੂ।
ਦਿਨ ਕਿੰਨੇ ਦੱਸਿਆ ਜੀ?
10-11 ਦਿਨ ਹੋ ਗਏ ਸੂਈ ਨੂੰ।
10-11, ਫਿਰ ਤਾਂ ਦੁੱਧ ਤੇ ਆ, ਤੇ 10-11 ਕਿਲੋ ਦੁੱਧ।
ਆਹ ਬੱਚਾ ਜੀ ਵੇਖ ਲਈਏ ਇੱਕ ਪਤਾ ਨੀ ਕੱਟਾ ਜੀ ਪਿੱਛੇ।
ਅੱਛਾ ਜੀ, ਅੱਛਾ 10-11 ਦਿਨਾਂ ਦੀ ਸੂਈ, ਦੁੱਧ ਵੀ 10 11 ਕਿਲੋ।
ਹਾਂਜੀ, 11 ਕਿਲੋ ਸੰਧੂ ਸਾਹਿਬ ਜੀ। ਹਾਂਜੀ,
ਲਓ ਜੀ, 10-11 ਦਿਨਾਂ ਦੀ ਸੂਈ ਆ, 10-11 ਕਿਲੋ ਦੁੱਧ, ਮਗਰ ਇਹਦੇ ਕੱਟਾ। ਚੌਥੇ ਨੰਬਰ ਤੇ ਮੱਝ ਦਿਖਾ ਰਹੇ ਆ। ਬੱਚੇ ਤੁਹਾਨੂੰ ਦੋਸਤੋ ਵੇਰਵਾ ਸਹੀ ਦਵਾਂਗੇ, ਕਿਉਂਕਿ ਬਾਅਦ ਵਿੱਚ ਇੱਥੇ ਆਣ ਕੇ ਕੋਈ ਵੀਰ ਕਨਫਿਊਜ਼ ਨਾ ਹੋਵੇ ਵੀ ਮਗਰ ਕੱਟੀ ਮੰਨ ਕੇ ਆਵੇ ਤਾਂ ਨਿਕਲੇ ਕੱਟਾ, ਤੇ ਹੈ ਇਹਦੇ ਮਗਰ ਕੱਟਾ ਮੇਲ ਕਾਫ। ਅੱਛਾ ਸੋਨੂੰ ਵੀਰ, ਸੂਆ ਕਿੰਨਵਾਂ? ਤੀਜਾ ਕਿ ਤੀਜਾ?
ਦੂਜਾ ਸੂਆ ਸੰਧੂ ਸਾਹਿਬ ਜੀ, ਆਪਾਂ ਦੂਜਾ ਉਹ ਘਰ ਵਾਲੇ ਦੇ ਵੀ ਕੋਈ ਤੀਜਾ ਮੰਨ ਲਿਆ ਜੀ।
ਆਹਾ।
ਹਾਂਜੀ,
ਬਾਕੀ ਦੋਸਤੋ ਨਖੇੜ ਆਪਸੀ ਥਣਾਂ ਦਾ ਚੰਗਾ, ਜਿੱਦਾਂ ਆਪਾਂ ਕਿ ਕਹਿ ਹੀ ਦਿੰਦੇ ਆ ਵੀ ਚੱਪੇ ਚੱਪੇ ਤੇ ਥਣ ਆ, ਵਿਰਲਾ ਘੱਟੋ ਘੱਟ ਵੀ ਚੱਪੇ ਚੱਪੇ ਤੇ ਥਣ ਲੱਗਾ। ਆ ਲਓ, ਆ ਲਓ, ਆ ਲਓ,
ਉਹਨੇ ਕਿ ਜੂੜ ਪਾਲਾ ਦੁੱਧ ਨਾ ਡੋਲਦੀ ਯਾਰ।
ਆ ਲਓ ਜੀ। ਲੈ ਅੱਛਾ ਸੋਨੂੰ ਵੀਰ, ਬੱਚਾ ਇਹਦਾ ਦਿਖਾ ਦਈਏ ਇੱਕ ਵਾਰੀ।
ਕੱਟਾ ਹੀ ਆਵੇ ਸੰਧੂ ਸਾਹਿਬ ਜੀ। ਹਾਂ, ਹਾਂਜੀ, ਆ ਜਿਹੜਾ ਉਰਲਾ।
ਆ ਗਿਆ। ਲਓ ਜੀ, ਇਹ ਕੱਟਾ, ਠੀਕ ਆ।
ਹਾਂਜੀ
ਸੋ 11-10 ਦਿਨਾਂ ਦਾ ਕੱਟਾ ਦੋਸਤੋ, ਠੀਕ ਆ ਜੀ। ਬਾਕੀ ਦੁੱਧ ਵੀ ਇੰਨਾ ਹੀ ਆ ਥੱਲੇ ਇਸ ਮੱਝ ਦੇ। ਤੇ ਮੁੱਲ ਕੀ ਕਰਾਂਗੇ ਸੋਨੂੰ ਵੀਰ ਇਹਦਾ?
ਸੰਧੂ ਸਾਹਿਬ ਮੁੱਲ 85 80 ਜੋ ਮਰਜੀ, 82,000 ਦੀ।
ਹਾਂ, 82,000 ਦੀ।
ਹਾਂਜੀ, 81 ਦੀ ਦੇ ਦਾਂਗੇ ਲਾਸਟ।
ਠੀਕ ਹੈ ਜੀ।
ਹਾਂਜੀ,
ਲਓ ਜੀ, 81,000 ਦੀ ਇਹ ਦੋਸਤੋ ਤੁਹਾਨੂੰ ਮੱਝ ਮਿਲ ਜੂਗੀ।
11 ਕਿਲੋ ਦੁੱਧ ਹੋਊਗਾ ਵੀਰ, ਭਾਵੇਂ ਕੰਡਾ ਘਰੋਂ ਕੋਈ ਲੈ ਆਵੇ।
ਲਓ ਜੀ, ਸੋ ਕੰਡਾ ਕੁੰਡਾ ਵੀਰਾਂ ਦਾ ਵੀ ਭਾਵੇਂ ਬੇਸ਼ੱਕ ਆਪਣਾ ਨਾਲ ਲੈ ਕੇ ਆਇਓ, ਬਾਕੀ ਤਸੱਲੀ ਕਰਨੀ ਹੈ ਦੋਸਤੋ, ਤਸੱਲੀ ਜਿੱਦਾਂ ਮਰਜ਼ੀ ਕੋਈ ਵੀਰ ਕਰੇ।
ਹਾਂ,
11 ਕਿਲੋ ਦੁੱਧ ਆ ਤੇ 82 81,000 ਦੀ ਮਿਲ ਜੂਗੀ। ਅੱਗੇ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ।
ਪੰਜਵੇਂ ਨੰਬਰ ਤੇ ਸੰਧੂ ਸਾਹਿਬ ਜੀ ਝੋਟੀ ਸੂਈ, ਦੂਜਾ ਸੂਆ ਜੀ।
ਹਾਂ ਹਾਂ ਹਾਂ, ਦੂਜਾ।
9 ਕਿਲੋ ਬੋਲਾ ਹੋ ਜੇ, 10 ਹੋ ਜੇ, ਚੌਥੇ ਡੰਗ ਦੀ ਇਹ ਸੂਈ ਜੀ ਸੰਧੂ ਸਾਹਿਬ ਜੀ।
ਹਾਂਜੀ, ਲਓ ਜੀ।
ਕੱਟੀ ਮਗਰ ਜਾਂਦੀ, ਵੇਰਵਾ ਨਾਲ ਸਾਰੀ ਦੱਸੋ ਜੀ, ਵਿਖਾਈ ਉਹ ਮਾੜਾ ਜਿਹਾ ਵੇਰਵਾ।
ਅੱਛਾ ਜੀ, ਮਗਰ ਕੱਟੀ ਆ ਤੇ ਸੂਆ ਦੂਜਾ ਵੀਰ ਦੱਸ ਰਿਹਾ। ਬਾਕੀ ਦੋਸਤੋ ਹਾਈਟ ਮੀਡੀਅਮ, ਵਜਨ ਵੱਟਾ ਤੁਹਾਨੂੰ ਵਿਖਾਉਣੇ ਆਪਾਂ ਤੋਰ ਕੇ, ਵਜਨ ਲੋਡ ਪੂਰਾ ਮੱਝ ਦਾ। ਤੇ ਮਗਰ ਕੱਟੀ ਆ ਫੀਮੇਲ ਕਾਫ ਚੌਥੇ ਦਿਨ ਦੇ ਵਿੱਚ, ਤੇ ਬੌਲਾ ਹੀ ਹੁਣ ਹੈਗਾ ਥੱਲੇ।
ਹਾਂਜੀ, ਬੋਲਾ ਜੀ 9 ਕਿਲੋ ਖੁੱਲਾ ਡੱਲਾ ਹੋਊਗਾ, ਹੈਗਾ 10, ਆਪਾਂ 9 ਨਾਲ ਭੇਜਾਂਗੇ ਜੀ।
ਠੀਕ ਹੈ ਜੀ।
ਨਾੜਵਾ ਬੱਚੇ ਦਾ ਇਹਦਾ ਵੀ ਚੈੱਕ ਕਰਾਇਆ ਜੀ ਸੰਧੂ ਸਾਹਿਬ ਜੀ।
ਆ ਲਓ ਜੀ, ਆ ਲਓ।
ਆਹ ਵੇਖਿਆ ਜੀ ਮਾੜਾ ਜਿਹਾ, ਕੱਟੀ ਮਗਰ ਆ ਜੀ।
ਸੋ ਮਗਰ ਕੱਟੀ ਆ ਦੋਸਤੋ, ਕੱਟੀ ਮਗਰ ਆ, ਬਿਲਕੁਲ ਨਾੜੂ ਬੱਚਾ ਬੱਚੇ ਦੇ ਨਾਲ।
ਹਾਂ
ਤੇ ਅੱਜ ਕੋਈ ਤਿੰਨਾਂ ਚੌਂ ਦਿਨਾਂ ਦੀ ਸੂਈ ਜਿਹੜੀ ਇਹ ਮੱਝ ਤੁਸੀਂ ਦੇਖ ਰਹੇ ਜੇ, ਠੀਕ ਹੈ ਜੀ। ਲਓ ਜੀ। ਅੱਛਾ ਸੋਨੂੰ ਵੀਰ, 9-10 ਕਿਲੋ ਬੌਲਾ।
ਹਾਂਜੀ ਹਾਂਜੀ,
ਲਓ ਵੀ, ਵੈਸੇ ਦੋਸਤੋ ਪਸ਼ੂ ਚੋਣ ਚਾਣ ਮੈਂ ਹਰ ਇੱਕ ਪਸ਼ੂ ਦੀ ਵਾਰ-ਵਾਰ ਨਹੀਂ ਰਿਪੀਟ ਕਰਦਾ, ਕਿਉਂਕਿ ਪਸ਼ੂ ਜੇਕਰ ਚੁਆਈ ਦੇ ਵਿੱਚ ਕੋਈ 19 ਕੀ ਹੋਈ ਤਾਂ ਪਹਿਲਾਂ ਦੱਸਦਾ ਸੀ ਵੀ ਕੋਈ ਦੱਸਿਆ ਜਾਊਗਾ, ਤੇ ਬਾਕੀ ਫਿਰ ਵੀ ਕੋਈ ਵੀਰ ਆਪਦੀ ਤਸੱਲੀ ਕਰੇ, ਆਪਾਂ ਉਹ ਵੀ ਤੁਹਾਨੂੰ ਦੱਸਿਆ ਨਾਲ, ਕਿਉਂਕਿ ਇਕੱਲੇ ਇਕੱਲੇ ਪਸ਼ੂ ਦਾ ਵਾਰ-ਵਾਰ ਆਪਾਂ ਉਹੀ ਕਹੀਏ ਵੀ ਚੁਆਈ ਚੰਗੀ ਹੈ ਜਾਂ ਮਾੜੀ ਆ। ਜੇਕਰ ਕਿਸੇ ਪਸ਼ੂ ਦੇ ਵਿੱਚ 19 ਕੀ ਧਾਰਾਂ ਵੱਧ ਜਾਂ ਘੱਟ ਹੋਈਆਂ, ਦੱਸੀਆਂ ਜਾਣਗੀਆਂ ਤੁਹਾਨੂੰ। ਥਣ ਚੱਡੇ ਦੀ ਪੂਰੀ ਖਬਰਦਾਰ ਆ ਕਰਮ ਵਾਲੀ, ਤੇ 9 10 9 10 ਬੌਲਾ। ਤੇ ਬਾਕੀ ਸੋਨੂੰ ਵੀਰ ਇਹ ਵੀ ਜ਼ਰੂਰ ਦੱਸ ਦਿਆ ਕਿਸੇ ਭੈਣ ਭਰਾਵਾਂ ਨੂੰ, ਚਵਾਈ ਕੋਈ ਹਾਰਡ ਨਾ ਹੋਵੇ, ਪੋਲੀ ਚਵਾਈ ਹੈ।
ਸੰਧੂ ਸਾਹਿਬ ਕਿਸੇ ਚਵਾਈ ਤੇ ਤੁਹਾਨੂੰ ਫੋਨ ਲਾਵੇ ਜੀ, ਮੈਨੂੰ ਫੋਨ ਲਾਉਣ ਦੀ ਲੋੜ ਹੈ। ਚਵਾਈ ਤੋਂ ਕੋਈ ਮੈਂ ਗਲਤ ਨਿਕਲੇ, ਬਾਕੀ ਸਾਰੀ ਵੀਡੀਓ ਚੈੱਕ ਕਰਨੀ ਜੀ।
ਠੀਕ ਹੈ, ਪੋਲੀ ਚਵਾਈ ਆ।
ਹਾਂ, ਚਵਾਈ ਤੋਂ ਭਾਵੇਂ ਜਵਾਕ ਚੋਣ ਜੀ ਆਪਣੀਆਂ ਮੈਂ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਚੋਣ ਚਾਣ ਬਿਲਕੁਲ ਪੋਲਾ, ਠੀਕ ਹੈ ਜੀ, ਕਿਉਂਕਿ ਘਰੇ ਬਹੁਤੀਆਂ ਕਈ ਥਾਵਾਂ ਤੇ ਲੇਡੀਜ਼ ਨੇ ਚਵਾਈ ਕਰਨੀ ਹੁੰਦੀ ਹੈ। ਤੇ ਮੁੱਲ ਕੀ ਰਹੂਗਾ ਇਹਦਾ ਵੀਰ?
ਹਾਂਜੀ ਹਾਂਜੀ। ਸੰਧੂ ਸਾਹਿਬ ਮੁੱਲ 90 95 ਜੋ ਮਰਜੀ, ਤੇ 86,000 ਦੀ ਦੇਣੀ ਹੈ ਜੀ।
ਹਾਂ, 86,000 ਦੀ।
ਹਾਂਜੀ, 86,000 ਦੀ।
ਠੀਕ ਹੈ ਜੀ।
ਹਾਂਜੀ, ਛੋਟ ਹੋਣੀ 86,000 ਤੋਂ ਜੀ।
ਲਓ ਜੀ, 86,000 ਦੇ ਵਿੱਚੋਂ ਛੋਟ ਹੋਊਗੀ ਦੋਸਤੋ। ਇਹ ਤੁਹਾਨੂੰ ਵਿਖਾਈ ਹੈ ਮੱਝ ਆਪਾਂ ਪੰਜਵੇਂ ਨੰਬਰ ਤੇ, ਠੀਕ ਆ, ਤੇ ਚੋਣ ਚਾਣ ਪਾਸ ਆ, ਮਗਰ ਇਹਦੇ ਕੱਟੀ। ਅੱਗੇ ਛੇਵੇਂ ਨੰਬਰ ਤੇ ਕਿਹੜਾ ਪਸ਼ੂ ਕੱਢ ਰਹੇ ਜੀ?
ਸੰਧੂ ਸਾਹਿਬ ਨੀਲੀ ਰਾਵੀ ਦੀ 10 ਕਿਲੋ ਦੁੱਧ, 11-12 ਦਿਨਾਂ ਦੀ ਸੂਈ ਆ ਜੀ।
ਲਿਆਓ ਜੀ। ਲਓ ਜੀ, 10 ਕਿਲੋ ਦੁੱਧ ਹੁਣ ਹਾਜ਼ਰ ਆ ਤੇ ਕੋਈ 11-12 ਦਿਨਾਂ ਦੀ ਸੂਈ ਆ।
ਹਾਂ, ਕੀ ਹਾਲ?
ਤੇ ਮਗਰ ਦੇ ਬੱਚਾ ਕੀ ਸੀ ਵੀਰ?
ਮਗਰ ਕੱਟਾ ਹੀ ਜਾਂਦੇ।
ਮਗਰ ਦੇ ਕੱਟਾ ਜੀ।
ਹਾਂਜੀ, ਕੀ ਹਾਲ?
ਤੇ ਸੂਆ ਇਹ ਵੀ ਦੂਜਾ ਕਿ ਤੀਜਾ?
ਇਹ ਦੂਜਾ ਸੂਆ ਸੰਧੂ ਸਾਹਿਬ ਦੀ ਸੂਈ। ਹੋਰ ਵੀਰ ਜੀ
ਲਓ ਜੀ, ਸੋ ਕੱਦ ਵੱਡਾ, ਵੱਡੇ ਕੱਦ ਦੇ ਵਿੱਚ, ਬਾਕੀ ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ। ਤੇ ਬਾਕੀ ਮੱਥਾ ਬੱਲਾ ਹੈਗਾ, ਮਗਰਲੇ ਪੈਰ ਧੋਤੇ ਆ, ਕੋਈ ਵੀਰ ਗ੍ਰੇਡਡ ਦੇ ਵਿੱਚ ਮੰਨ ਸਕਦਾ, ਠੀਕ ਹੈ। ਸੋ ਕੱਦ ਕੁੱਦ ਪੂਰਾ ਉੱਚਾ, ਵੱਡੇ ਕੱਦ ਦੇ ਵਿੱਚ। ਆਹ ਲਓ ਜੀ,
ਫੜਿਓ ਫੜਿਓ।
ਠੀਕ ਆ। ਕੋਈ 10 11 12 ਦਿਨਾਂ ਦੀ ਸੂਈ ਹੈ ਤੇ ਦੁੱਧ ਵੀ ਇੱਥੇ ਕਿ ਤਕਰੀਬਨ ਚੱਲ ਰਿਹਾ। ਬਾਕੀ ਮਗਰ ਇਹਦੇ ਕੱਟਾ, ਮੇਲ ਕਾਫ ਆ।
ਸੰਧੂ ਸਾਹਿਬ ਆਵੇ ਬੱਚਾ ਬੈਠਾ ਹੀ, ਬੈਠਾ ਹੀ ਵਿਖਾ ਦਿਓ ਮਾੜਾ ਜਿਹਾ।
ਤੇ ਲਿਆਓ ਜੀ, ਲਿਆਓ। ਲਓ ਜੀ, ਮੱਥਾ ਬੱਲਾ ਉਸੇ ਤਰ੍ਹਾਂ ਹੀ, ਠੀਕ ਹੈ।
ਹਾਂਜੀ ਹਾਂਜੀ।
ਆ ਲੈ, ਬਾਕੀ ਸੋਨੂੰ ਭਾਈ ਚੋਣ ਚਾਣ ਚੰਗਾ ਇਹਦਾ ਵੀ।
ਮੈਂ ਕਿਹਾ ਸੰਧੂ ਸਾਹਿਬ ਇੱਕ ਨੰਬਰ ਹੈ ਜੀ ਚਵਾਈ ਤੋਂ।
ਠੀਕ ਹੈ ਜੀ, ਠੀਕ ਹੈ। ਅੱਛਾ, ਇਹਦਾ ਮੁੱਲ ਫਿਰ ਕੀ ਕਰਦੇ ਆਪਾਂ?
ਸੰਧੂ ਸਾਹਿਬ ਮੁੱਲ 85 ਜੋ ਮਰਜੀ, 80 78,000 ਦੀ ਦੇਣੀ ਹੈ।
ਹਾਂ, 78 ਦੀ।
ਹਾਂਜੀ, 78,000 ਦੀ ਛੋਟ ਕਰਾਂਗੇ 78,000 ਚੋਂ।
ਲਓ ਜੀ,
10 ਕਿਲੋ ਦੁੱਧ 9 ਦੀ ਮੇਰੀ ਗਰੰਟੀ ਹੋ ਗਈ, ਕੋਈ ਚੋਣ ਮਾੜੀ ਹੋਵੇ ਤਾਂ ਵੀ ਮੈਂ ਜ਼ਿੰਮੇਵਾਰ ਹੋਵਾਂਗਾ ਜੀ।
ਲਓ, ਸੋ 10 ਕਿਲੋ ਦੋਸਤੋ ਪੱਕਾ ਦੁੱਧ ਆ। ਵੈਸੇ 9 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ, 9 ਤੋਂ ਕੋਈ ਪਾਈਆ ਖੰਡ ਇੱਧਰ ਉੱਧਰ ਘਟਦਾ ਨਹੀਂਗਾ, 9 ਕਿਲੋ ਨਿਕਲੂਗਾ।
ਇੱਕ ਮਿੰਟ ਬੰਦ ਕਰ ਲਓ।
ਨੈਕਸਟ ਸੱਤਵੇਂ ਨੰਬਰ ਤੇ ਜਿਹੜੀ ਆਪਾਂ ਅਗਲੀ ਮੱਝ ਤੁਹਾਨੂੰ ਦਿਖਾਉਣੀ ਆ, ਇਹਦਾ ਰਿਕਾਰਡ ਕੀ ਹੈ, ਡਿਟੇਲ ਵੀਰ ਸੋਨੂੰ?
ਸੰਧੂ ਸਾਹਿਬ ਇੱਕ ਹਫ਼ਤੇ ਦੀ ਸੂਈ, ਕੱਟਾ ਪਿੱਛੇ ਆਈ ਜਾਂਦੇ।
ਮਗਰ ਇਹਦੇ ਵੀ ਕੱਟਾ।
ਹਾਂਜੀ, 10 ਕਿਲੋ ਦੁੱਧ ਆਪਾਂ 9 ਨਾਲ ਦਿਆਂਗੇ ਜੀ।
ਠੀਕ ਹੈ ਜੀ, ਹਫਤੇ ਦੀ ਸੂਈ ਹੈ ਦੋਸਤੋ, ਮਗਰ ਕੱਟਾ, ਮੇਲ ਕਾਫ, ਠੀਕ ਹੈ, ਤੇ ਦੁੱਧ ਵੀ 10।
ਹਾਂਜੀ ਹਾਂਜੀ, ਆਪਾਂ 9 ਕਿਲੋ ਦੀ ਗਰੰਟੀ ਹੋ ਗਈ, ਚਵਾਈ ਇੱਕ ਨੰਬਰ ਹੋਊਗੀ ਜੀ, ਭਾਵੇਂ ਜਵਾਕ ਚੋਲੇ ਨੂੰ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 10 ਕਿਲੋ ਦੁੱਧ, ਹਫ਼ਤੇ ਕੁ ਦੀ ਸੂਈ ਆ, ਮਗਰ ਮੇਲ ਕਾਫ ਨੂੰ ਜਨਮ ਦਿੱਤਾ। ਤੇ ਕੱਦ ਕੁੱਦ ਤੁਹਾਨੂੰ ਵੀ ਚੰਗਾ ਚੋਖਾ ਵੱਡਾ ਹੈ।
ਮੈਂ ਕਿਹਾ ਝੋਟੀ ਬੜੀ ਚੰਗੀ ਹੈ ਜੀ, ਮਾੜੀ ਫਿੱਕੀ ਕਿਸੇ ਸਾਂਭੀ ਨਹੀਂ ਗਈ।
ਹਾਂ, ਸਾਂਭ ਸੰਭਾਲ ਵਾਲੇ ਪਾਸੇ ਥੋੜੀ ਜਿਹੀ ਕਮੀ ਰਹੀ ਹੈ, ਬਾਕੀ ਪੂਰੇ ਵੱਡੇ ਕੱਦ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਵੀ ਜਿਹੜਾ ਦੋਸਤੋ 9 10 10 ਕਿਲੋ ਹੁਣ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ।
ਫਰੇ ਬੱਚਾ ਸੰਧੂ ਸਾਹਿਬ ਇੱਧਰ ਜੀ ਆ ਜਾ ਜੀ।
ਆ ਲਓ ਜੀ, ਬੱਚਾ ਇੱਧਰ ਹੀ ਆ।
ਹਾਂਜੀ, ਆਵੇ ਅੱਗੇ ਬੱਚਾ ਜੀ ਇਹਦੇ, ਆਹ ਬੱਚਾ ਜੀ।
ਆਹਾ, ਲਓ ਜੀ। ਅੱਛਾ, ਇਹੋ ਕੱਟਾ ਮਗਰ।
ਹਾਂਜੀ ਹਾਂਜੀ।
ਲਓ ਜੀ, ਲੈ ਵੀ ਸੋਨੂੰ ਭਾਈ, ਇਹਦੀ ਕੀ ਫਿਰ ਮੰਗ ਡਿਮਾਂਡ ਕੀ ਕਰਦੇ?
ਸੰਧੂ ਸਾਹਿਬ ਮੁੱਲ 85 90 ਜੋ ਮਰਜੀ, ਇਹ 80,000 ਦੀ ਦੇਣੀ ਹੈ ਜੀ ਝੋਟੀ।
ਹਾਂਜੀ, 80 ਦੀ।
ਹਾਂਜੀ।
ਲਓ ਜੀ, 80,000 ਦੀ ਲਾਸਟ ਜਿਹੜੀ ਲੈ ਦੇ ਆ। ਤੇ ਬਾਕੀ ਦੁੱਧ ਕਨਫਰਮ ਤੁਹਾਨੂੰ ਕਰਾ ਹੀ ਦਿੱਤਾ, 9 10 9 10 10 ਕਿਲੋ ਹੁਣ ਜਿਹੜਾ ਦੁੱਧ ਪੱਕਾ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਹਾਜ਼ਰ ਆ। ਠੀਕ ਆ। ਬਾਕੀ ਇਸ ਤੋਂ ਬਾਅਦ ਬਿਲਕੁਲ ਤਾਜ਼ੀਆਂ ਸੂਈਆਂ ਸੂਈਆਂ, ਚੰਗੀ ਸੇਵਾ ਕੋਈ ਵੀਰ ਕਰ ਲੂਗਾ। ਦੁੱਧ ਵਧਾਉਣਾ ਘਟਾਉਣਾ ਜਿਹੜਾ ਦੋਸਤੋ ਅੱਗੇ ਖਰੀਦਦਾਰ ਦੇ ਬਿਲਕੁਲ ਹੱਥ ਫਾਸਾ। ਅੱਗੇ ਆ ਗਈ ਆਪਣੇ ਕੋਲ 8ਵੇਂ ਨੰਬਰ ਤੇ ਸੋਨੂੰ
ਅੱਠਵੇਂ, ਹਾਂਜੀ, ਤੀਜਾ ਸੂਆ ਜੀ, 10 ਕਿਲੋ ਦੁੱਧ, ਮੈਂ ਕੱਟੀ ਪਿੱਛੇ ਹੀ ਜਾਂਦੇ।
ਤੀਜਾ। ਠੀਕ ਹੈ ਜੀ, ਮਗਰ ਕੱਟੀ ਆ ਦੋਸਤੋ, ਤੀਜਾ ਸੂਆ। ਤੇ ਐਨ ਕੱਢ ਦੋ ਇੱਧਰ ਨੂੰ ਬਾਹਰ ਹੀ।
ਆ ਜਾ
ਦਿਨ ਕਿੰਨੇ ਦੱਸੇ ਇਹਨੂੰ?
ਆ ਬਈ, ਪੰਜਵਾਂ ਤੋਂ ਛੇਵਾਂ ਦਿਨ ਹੋ ਗਿਆ ਜੀ ਸੂਈ ਨੂੰ। ਆ ਬੱਚਾ ਜੀ,
ਅੱਛਾ, ਠੀਕ ਹੈ ਜੀ। ਲਓ ਜੀ,
ਆ ਬੱਲੇ ਮੱਥੇ ਵਾਲੀ ਕੱਟੀ ਜੀ ਵਿਖਾ ਦੇ ਇੰਨੀ ਮਾੜੀ।
ਹਾਂ ਠੀਕ ਹੈ ਜੀ।
ਹਾਂਜੀ
ਲਓ ਜੀ, ਹਫ਼ਤੇ ਦੀ ਸਾਰੀ ਸੂਈ ਆ।
ਹਾਂਜੀ ਹਾਂਜੀ। 10 ਕਿਲੋ ਦੁੱਧ ਹੈ ਜੀ ਥੱਲੇ।
ਠੀਕ ਆ ਜੀ। ਲੈ ਵੀ ਸੋਨੂੰ ਵੀਰ ਮਾੜਾ ਡੱਕ ਦੇ ਇੱਥੇ। ਮਗਰ ਇਹਦੇ ਵੀ ਕੱਟੀ ਦਿਖਾਤੀ ਆਪਾਂ, ਤੇ ਹੁਣ ਬੌਲਿਓਂ ਬਾਹਰ ਹੀ ਆ।
ਹਾਂਜੀ, ਮਗਰ ਕੱਟੀ ਹੈ ਜੀ। ਹਾਂ, ਬੋਲਿਓ ਬਾਹਰ ਸੰਧੂ ਸਾਹਿਬ ਜੀ।
ਦੁੱਧ ਕਿੰਨਾ ਦੱਸਿਆ ਜੀ?
10 ਕਿਲੋ ਜੀ।
10 ਕਿਲੋ। ਲਓ ਜੀ, 10 ਕਿਲੋ ਦੋਸਤੋ ਦੁੱਧ ਤੇ ਮਗਰ ਕੱਟੀ, ਫੀਮੇਲ ਕਾਫ ਨੂੰ ਜਨਮ ਦਿੱਤਾ।
ਹੈ ਕਮਲੀ।
ਲਓ ਜੀ। ਅੱਛਾ, ਕੀ ਇਹਦਾ ਮੁੱਲ?
ਸੰਧੂ ਸਾਹਿਬ ਮੁੱਲ 90 95 ਜੋ ਮਰਜੀ, 85 82,000 ਦੀ ਦੇਣੀ ਹੈ ਜੀ।
82 ਦੀ।
ਹਾਂ, 82,000 ਦੀ। ਚਵਾਈ ਇੱਕ ਨੰਬਰ ਹੈ ਜੀ, 10 ਕਿਲੋ ਦੁੱਧ ਦੇ ਥੱਲੇ ਝੋਟੀ ਥੱਲੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 10 ਕਿਲੋ ਦੁੱਧ ਆ, ਬਾਕੀ ਚਵਾਈ ਚੁਵੀ ਇੱਕ ਨੰਬਰ ਆ। ਤੇ ਬਾਕੀ ਫਿਰ ਵੀ ਕੋਈ ਵੀਰ ਆਪਦੀ ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਤਸੱਲੀ ਆ, ਤੁਸੀਂ ਜਿੱਦਾਂ ਮਰਜ਼ੀ ਕਰ ਲਿਓ। ਤੇ
ਅੱਠਵੇਂ ਨੰਬਰ ਤੇ ਸੰਧੂ ਸਾਹਿਬ, ਚਾਰਾਂ ਨੌਵੇਂ ਨੰਬਰ ਤੇ 4 ਦਿਨਾਂ ਦੀ ਸੂਈ ਸੰਧੂ ਸਾਹਿਬ ਜੀ,
9ਵੇਂ ਨੰਬਰ ਤੇ ਅਗਲੀ ਝੋਟੀ ਆ। ਲਓ ਜੀ, 4 ਦਿਨਾਂ ਦੀ ਸੂਈ ਆ, 9ਵਾਂ ਨੰਬਰ ਆ। ਤੇ ਕੋਈ 4 ਕੁ ਦਿਨਾਂ ਦੀ ਸੂਈ ਆ, ਮਗਰ ਇਹਦੇ ਵੀ ਕੱਟੀ।
ਮਗਰ ਕੱਟੀ ਆ ਬੱਚਾ, ਕੱਟਾ ਪਤਾ ਨਹੀਂ ਕੱਟੀ, ਕੱਟਾ ਹੀ ਲੱਗਦਾ ਸੰਧੂ ਸਾਹਿਬ ਜੀ, ਕੱਟਾ ਹੀ ਹੈਗਾ ਹੀ ਕੱਟਾ ਹੈ।
ਅੱਛਾ, ਲੱਗਦਾ ਨਹੀਂ ਆਈ ਕੱਟਾ। ਅੱਛਾ ਜੀ।
ਹਾਂਜੀ
ਲਓ ਜੀ, ਸੋ ਮਗਰ ਕੱਟਾ ਦੋਸਤੋ, 4 ਕੁ ਦਿਨਾਂ ਦੀ ਸੂਈ ਆ। ਤੇ ਹੁਣ ਬੌਲੇ ਤੇ ਕੀ ਸਮਾਂ ਜਾ ਰਹਿੰਦਾ?
ਸੰਧੂ ਸਾਹਿਬ 8 ਕਿਲੋ ਦੁੱਧ ਹੈ ਜੀ।
ਠੀਕ ਹੈ ਜੀ।
ਹਾਂਜੀ, ਬੋਲਾ ਜੀ 8 ਕਿਲੋ ਮੰਨ ਲੈ ਕਿ 9 ਮੰਨ ਲੈ ਜੀ।
ਫਿਰ ਦੁੱਧ ਹੁਣ ਦੁੱਧ ਆ ਬੌਲੇ ਤੋਂ ਬਾਹਰ ਹੀ ਆ ਗਈ ਨਾ। ਠੀਕ ਹੈ ਜੀ।
ਹਾਂਜੀ
ਲਓ ਜੀ, ਸੂਆ ਦੂਜਾ, ਹਾਈਟ ਕੋਈ ਵੀਰ ਮੀਡੀਅਮ ਵੀ ਅੰਗ ਕੇ ਸੌਦਾ ਕਰ ਸਕਦਾ, ਪੱਧਰ ਜਾਂ ਮੇਚ ਆ।
ਹਾਂਜੀ, ਪੱਧਰ ਜੀ ਹਾਈਟ ਦੀ ਹੈ।
ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਉਹਨਾਂ ਨੂੰ ਜ਼ਰੂਰ ਦੱਸਣਾ ਮੇਰਾ ਫਰਜ਼ ਬਣਦਾ। ਜੋ ਆਪਾਂ ਦੇਖ ਰਹੇ ਹਾਂ ਮੀਡੀਅਮ ਹਾਈਟ ਆ ਤੇ ਮਗਰ ਕੱਟਾ, 8 ਕਿਲੋ ਹੁਣ ਜਿਹੜਾ ਦੁੱਧ ਤੇ ਚੱਲ ਰਹੀ, 8 ਕਿਲੋ ਦੁੱਧ। ਠੀਕ ਹੈ। ਕੀ ਮੰਗ ਕਰਦੇ ਵੀਰੇ ਦੀ?
ਸੰਧੂ ਸਾਹਿਬ ਮੁੱਲ ਭਾਵੇਂ 80 82 ਜੋ 75 ਮਰਜੀ, ਤੇ 73 ਦੀ ਦੇਣੀ ਹੈ ਜੀ।
ਹਾਂ, 73 ਦੀ।
ਹਾਂ, ਸ਼ੋਰ ਕਰਨੀ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 73,000 ਦੀ ਇਹ ਹੁੰਦੀ ਪਈ ਹੈ ਜਿਹੜੀ ਆਪਾਂ ਤੁਹਾਨੂੰ ਇਹ ਦਿਖਾਈ ਆ 9ਵੇਂ ਨੰਬਰ ਤੇ। ਠੀਕ ਆ, ਤੇ ਇਸ ਤੋਂ ਬਾਅਦ ਜਿਹੜੀ ਸੋਨੂੰ ਵੀਰ ਇੱਕ ਲਾਸਟ ਵਿੱਚ ਆਪਾਂ ਆਹ ਦਿਖਾਉਣੀ ਹੈ।
ਦੱਸ। ਹਾਂਜੀ,
ਇਹਦੀ ਕੀ ਜਾਣਕਾਰੀ ਹੈ?
ਚਾਰਾਂ ਦੇ ਨੇ ਸੂਈ ਜੀ, ਪੰਜਾਂ ਦੀ 7 ਕਿਲੋ ਦੁੱਧ ਹੈ ਜੀ। 7 8 7 8।
7 ਕਿਲੋ ਦੁੱਧ।
ਹਾਂਜੀ, ਅੱਜ ਸਵੇਰੇ ਆਈ ਆਪਣੇ ਘਰੇ ਸੰਧੂ ਸਾਹਿਬ ਜੀ।
ਠੀਕ ਹੈ ਜੀ,
ਹਾਂ, ਆਪਾਂ 8 ਲਿਆਂਦਾ ਜੋ ਕਿ ਆਪਾਂ 7 ਦੀ ਦੱਸਾਂਗੇ। ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਕੱਟੀ ਜਿਹਦੇ ਪਿੱਛੇ ਜੀ।
ਲਓ ਦੋਸਤੋ, 7 ਕਿਲੋ ਦੁੱਧ, ਮਗਰ ਕੱਟੀ।
ਹਾਂਜੀ,
ਠੀਕ ਹੈ ਜੀ। ਲਾਸਟ ਦੇ ਵਿੱਚ ਆਪਾਂ ਇਹ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਮੱਝ, ਸੂਆ ਸੋਨੂੰ ਵੀਰ ਹੋਊਗਾ ਤੇ ਚੌਥਾ।
ਤੀਜਾ ਮੰਨ ਲਏ ਜੀ, ਕੋਈ ਚੌਥਾ ਮੰਨ ਲਏ ਜੀ ਆਪ।
ਆਹਾ, ਲਓ ਜੀ। ਸੋ ਦੋਸਤੋ, ਬਾਕੀ ਅੱਗੇ ਕੋਈ ਵੀਰ ਆਪਦੀ ਸਮਝ ਵੇਖ ਲੈ, ਤੀਜਾ ਸੂਆ ਵੀਰ ਹੁਣ ਅੱਗੋਂ ਮੰਨ ਕੇ ਖਰੀਦੀ ਆ। ਤੇ ਇੱਕ ਵਾਰੀ ਰਿਪੀਟ ਕਰਕੇ ਸੋਨੂੰ ਵੀਰ, ਦਿਨ ਕਿੰਨੇ ਹੋਏ ਇਹਨੂੰ?
ਸੰਧੂ ਸਾਹਿਬ ਚੌਥਾ ਜਾਂ ਪੰਜਵਾਂ ਦਿਨ ਹੋਇਆ ਸੂਈ ਨੂੰ ਅੱਜ ਜੀ।
ਅੱਛਾ, ਬੌਲਿਓ ਬਾਹਰ ਆ ਗਈ। ਕਿੰਨਾ ਕੁ ਹੋਣੇਗਾ ਦੁੱਧ?
ਹਾਂਜੀ, ਹਾਂ, 7 ਕਿਲੋ ਇਸ ਟਾਈਮ ਹੈਗਾ। ਆਪਾਂ 8 ਤੇ ਲਿਆਂਦੀ, ਪਰ ਆਪਾਂ 7 ਤੇ ਭੇਜਾਂਗੇ। ਚਵਾਈ ਇੱਕ ਨੰਬਰ ਹੋ ਗਈ ਜੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, 7 ਕਿਲੋ ਤੇ ਆਈ ਸੀ ਵੀਰਾਂ ਦਾ ਵੀ ਆਪਾਂ 8 ਕਿਲੋ ਤੇ ਭੇਜਾਂਗੇ। ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ, 8 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ। ਮਗਰ ਕੱਟੀ ਆ, ਲੋਹੀ ਦੇ ਵਿੱਚ ਮਗਰ ਕੱਟੀ ਆ। ਆਹ ਲਓ, ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਈਏ। ਠੀਕ ਹੈ ਜੀ। ਸਿੰਗ ਉੱਚੇ ਖੁੱਲੇ ਆ, ਬਾਕੀ ਆਹ ਫੇਸ ਕੁਆਲਿਟੀ।
ਉੱਥੇ ਬਣਾਉਣਾ ਮੈਂ ਚਵਾਓ।
ਠੀਕ ਹੈ ਜੀ। ਅੱਛਾ, ਇਹਦੀ ਫਿਰ ਕੀ ਮੁੱਲ
ਮੈਂ ਨਾ ਵੇਚਦੀ ਇਹਨੂੰ ਲੱਖ ਦੀ, ਲੱਖ ਦੀ ਵੇਚਦੀ ਨਿੱਕੀ ਜਿਹੀ।
ਹੈ? ਨਹੀਂ, ਥੋੜਾ ਘੱਟ ਕਰਨ ਡਿਆ, 1.5 ਦੀ ਹੋਣੀ ਚਾਹੀਦੀ ਹੈ।
ਇਹਦਾ ਮੁੱਲ 70 65 ਜੋ ਮਰਜੀ, ਇਹ 63,000 ਦੀ ਦੇਣੀ ਹੈ ਜੀ।
63 ਦੀ।
ਹਾਂਜੀ, ਹਾਂ, ਨਾ ਕੋ 500 ਹੋਰ ਛੱਡ ਦਿਆਂਗੇ ਤੁਹਾਡੇ ਕਰਕੇ।
ਹਾਂ ਨਾ ਹੀ ਹੈ। ਠੀਕ ਹੈ ਜੀ।
ਹਾਂਜੀ,
ਲਓ ਜੀ, 63,000 ਦੀ ਵਿੱਚੋਂ ਕੋਈ 500 ਖੰਡ ਦਾ ਮਾਨਤਨ ਹੋ ਜਾਊਗਾ।
ਹਾਂ, 9 ਕਿਲੋ 10 ਕਿਲੋ ਦੁੱਧ ਦਿੱਤੀ ਜੀ ਗ੍ਰਾਮ ਸੰਧੂ ਸਾਹਿਬ ਜੀ, ਸਾਰੀ ਗਰਮੀ ਲੰਘਾਏਗੀ।
ਠੀਕ ਹੈ। ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਲਓ ਜੀ, ਠੀਕ ਹੈ। ਸੋ ਅੱਜ ਦੋਸਤੋ ਟੋਟਲ ਜਿਹੜੇ ਐਨੀਮਲ ਸੀਗੇ 10 ਪਸ਼ੂ ਸੀਗੇ ਵੀਰ ਸੋਨੂ ਹੋਣਾ ਦੇ ਕੋਲ। ਤੇ ਪਿੰਡ ਚੋਟੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਦਸੇ ਪਸ਼ੂ ਸੂਏ ਆ। ਬਾਕੀ ਜਿਹੋ ਜਿਹੀ ਚੁਆਇਸ ਆ ਕਿਸੇ ਵੀਰ ਦੀ, ਪਸ਼ੂ 10 ਨੇ, ਇੱਕ ਨਹੀਂ ਪਸੰਦ ਆਉਂਦਾ ਦੂਜਾ ਪਸੰਦ ਆ ਜਾਊਗਾ, ਕਿਉਂਕਿ ਵੱਡੀ ਮਾਤਰਾ ਦੇ ਵਿੱਚ ਪਸ਼ੂ ਹੁੰਦੇ ਆ, ਕੋਈ 8 ਤੋਂ 10 ਨਗ ਹਰ ਟਾਈਮ ਲਗਾਤਾਰ। ਜਿਹੋ ਜਿਹਾ ਪਸ਼ੂ ਪਸੰਦ ਆਊਗਾ ਦੋਸਤੋ ਦੀ ਨਿਰਖ ਪਰਖ ਤਸੱਲੀ ਆ, ਉਹ ਘਰ ਆਣ ਕੇ ਕਰ ਲਿਓ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਆ। ਠੀਕ ਆ। ਤੇ ਬਾਕੀ ਦੋ ਡੰਗ ਚੋਲੋ, ਇੱਕ ਟਾਈਮ ਕੋਈ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਟਾਈਮ ਵੀਡੀਓ ਕਾਲ ਤੇ ਚਵਾਈ ਕਰਵਾ ਲਓ, ਇੱਕ ਟਾਈਮ ਤੇ ਘਰ ਆਣ ਕੇ ਆਪਣੀ ਤਸੱਲੀ ਕਰ ਲਓ।
ਹੋਰ ਵੀਰ ਸੋਨੂੰ ਸਿਆਂ, ਕੋਈ ਗੱਲਬਾਤ?
ਠੀਕ ਠਾਕ ਸੰਧੂ ਸਾਹਿਬ ਜੀ। ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂ,
ਨੰਬਰ 9915016213, 98559 17707 ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਅੱਗੇ ਤੋਂ ਨਵੇਂ ਪਸ਼ੂ ਵੀ ਆਉਂਦੇ ਰਹਿੰਦੇ ਆ ਇਸ ਘਰੇ, ਨਵੇਂ ਪਸ਼ੂਆਂ ਬਾਰੇ ਵੀ ਤੁਸੀਂ ਜਿਹੜਾ ਡਿਟੇਲ।
ਆਪਾਂ ਚੌਥਾ ਡੰਗ ਹੋਇਆ ਜੀ ਅੱਜ ਵੀਡੀਓ ਪਾਈ ਨੂੰ, 6 ਜਨਵਰੀ ਸੀ, ਇੱਕ ਵੀ ਨਹੀਂ ਰਹਿ ਗਈ ਕਰਮਾਂ ਵਾਲੀ ਉਹਨਾਂ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ,
ਸੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਨਵੇਂ ਆਏ ਪਸ਼ੂਆਂ ਬਾਰੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।